ਇੱਕ ਪਾਸੇ ਅੱਜ ਵੱਡਾ ਝਟਕਾ ਲੱਗਿਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ, ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਸੁਪਰ ਸੀਐਮ ਵਜੋਂ ਜਾਣੇ ਜਾਂਦੇ ਸੀ। ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਕਈ ਵਾਰ ਸ਼ਿਕਾਇਤ ਕੀਤੀ ਗਈ ਬੋਨੀ ਅਜਨਾਲਾ ਵੱਲੋਂ ਕਿ ਨਸ਼ਾ ਤਸਕਰਾਂ ਦੇ ਨਾਲ ਯਾਰੀ ਹੈ, ਜਿਗਰ ਦੇ ਟੋਟੇ ਨੇ ਸੱਤਾ ਅਤੇ ਪਿੰਦੀ, ਜਿਨ੍ਹਾਂ ਦਾ ਵਾਰ-ਵਾਰ ਬੋਨੀ ਅਜਨਾਲਾ ਵੱਲੋਂ ਇੰਟਰਵਿਊ ਕਰਕੇ ਖੁਲਾਸਾ ਕੀਤਾ ਜਾ ਰਿਹਾ ਹੈ। ਅੱਜ ਵੱਡਾ ਝਟਕਾ ਲੱਗਿਆ, 14 ਦਿਨ ਦੀ ਨਿਆਂਇਕ ਹਿਰਾਸਤ ਹੋਰ ਵੱਧ ਗਈ ਹੈ। ਨਾਭੇ ਦੀ ਜੇਲ੍ਹ ਦੇ ਵਿੱਚ 14 ਦਿਨ ਹੋਰ ਬਿਤਾਉਣੇ ਪੈਣਗੇ Bikram Majithia ਨੂੰ, ਜਿੱਥੇ ਉਸ ਨੂੰ ਵੀਆਈਪੀ ਸਹੂਲਤਾਂ ਨਹੀਂ ਮਿਲਣਗੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈ Bikram Majithia ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ। ਅੱਜ ਕਈ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਨੂੰ ਘਰ ਦੇ ਵਿੱਚ ਡਿਟੇਨ ਕਰ ਲਿਆ ਗਿਆ, ਘਰਾਂ ਦੀ ਘੇਰਾਬੰਦੀ ਕੀਤੀ ਗਈ। ਅੱਜ ਮੋਹਾਲੀ ਦੀ ਅਦਾਲਤ ਵਿੱਚ ਸਿਰਫ ਗਨੀਵ ਕੌਰ ਮਜੀਠੀਆ ਅਤੇ Bikram Majithia ਦੇ ਵਕੀਲ ਪਹੁੰਚੇ ਤੇ ਦੂਸਰੇ ਪਾਸੇ ਨਾਲ ਦੀ ਨਾਲ ਹੀ ਵੱਡੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ। ਸਿੱਟ ਅਤੇ ਹੋਰ ਤਕਨੀਕੀ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬੰਦੇ ਲਗਾ ਦਿੱਤੇ ਗਏ ਨੇ। Bikram Majithia ਦੀਆਂ ਵੱਡੇ ਪੱਧਰ ਤੇ ਮੁਸ਼ਕਲਾਂ ਵਧਣਗੀਆਂ। ਵਿਜੀਲੈਂਸ ਦੀ ਟੀਮ ਰਵਾਨਾ ਹੋ ਗਈ ਹੈ। ਦਿੱਲੀ ਦੇ ਵਿੱਚ ਜਿਹੜਾ ਸੈਨਿਕ ਫਾਰਮ ਹੈ, ਜਿਹੜਾ ਪਹਿਲਾਂ ਬੈਂਕ ਵੱਲੋਂ ਪਲੱਸ ਕਰ ਲਿਆ ਗਿਆ ਸੀ, ਕੁਰਕ ਕਰ ਲਿਆ ਗਿਆ ਸੀ, ਤੇ ਜਿਵੇਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਅਤੇ Bikram Majithia ਜਦੋਂ ਮੰਤਰੀ ਬਣੇ ਤੇ 1.5 ਸਾਲਾਂ ਦੇ ਵਿੱਚ 150 ਕਰੋੜ ਰੁਪਏ ਤੋਂ ਲੈ ਕੇ 200 ਕਰੋੜ ਰੁਪਏ ਪੇ ਕਰਕੇ ਬੈਂਕ ਨੂੰ, ਬੈਂਕ ਦੇ ਹੱਥੋਂ ਉਹ ਸੈਨਿਕ ਫਾਰਮ ਛੁਡਾ ਲਿਆ ਗਿਆ ਸੀ, ਜਿਸ ਨੂੰ ਬੇਨਾਮੀ ਪ੍ਰਾਪਰਟੀ ਕਿਹਾ ਜਾ ਰਿਹਾ ਹੈ। ਉਹ Bikram Majithia ਦੇ ਪਿਤਾ ਦੇ ਨਾਮ ਤੇ ਬੋਲਦੀ ਹੈ, Bikram Majithia ਦੇ ਨਾਮ ਤੇ ਬੋਲਦੀ ਹੈ। ਇਸ ਬਾਰੇ ਅੱਜ ਰਾਤੋਂ ਰਾਤ ਵੱਡੇ ਖੁਲਾਸੇ ਹੋਣਗੇ। ਜਿਵੇਂ ਹੀ ਅੱਜ 14 ਦਿਨਾਂ ਦੀ ਨਿਆਂਇਕ ਹਿਰਾਸਤ ਵਧੀ, ਮੋਹਾਲੀ ਦੀ ਅਦਾਲਤ ਵੱਲੋਂ ਨਾਲ ਦੀ ਨਾਲ ਜਿਹੜੀ ਹੈ ਛਾਪੇਮਾਰੀ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਅਤੇ ਸਿੱਟ ਦੇ ਕੁਝ ਲੋਕਾਂ ਵੱਲੋਂ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਦੱਸਿਆ ਜਾ ਰਿਹਾ ਹੈ ਕਿ ਫਰਜ਼ੀ ਕੰਪਨੀਆਂ, ਜਿਸ ਨੂੰ ਸ਼ੈੱਲ ਕੰਪਨੀਆਂ ਕਿਹਾ ਜਾਂਦਾ ਹੈ, ਉਹਨਾਂ ਕੰਪਨੀਆਂ ਦੇ ਵਿੱਚ Bikram Majithia, Bikram Majithia ਦੇ ਮਾਤਾ-ਪਿਤਾ ਵੱਲੋਂ, ਗਨੀਵ ਕੌਰ ਮਜੀਠੀਆ, Bikram Majithia ਦੇ ਸਾਲੇ ਵੱਲੋਂ ਕਰੋੜਾਂ ਰੁਪਏ ਦਾ ਲੈਣ ਦੇਣ ਕੀਤਾ ਗਿਆ। ਇਹ ਲੈਣ ਦੇਣ ਉਹਨਾਂ ਫਰਜ਼ੀ ਕੰਪਨੀਆਂ ਦੇ ਵਿੱਚ ਕਿਉਂ ਕੀਤਾ? Bikram Majithia ਦੇ ਕੋਲ ਕੀ ਇਸ ਗੱਲ ਦਾ ਜਵਾਬ ਹੈ? ਜੇ ਇਸ ਗੱਲ ਦਾ ਜਵਾਬ ਨਹੀਂ ਤਾਂ Bikram Majithia ਨੂੰ ਲੰਮੀ ਸਜ਼ਾ ਹੋ ਸਕਦੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ Bikram Majithia ਨੂੰ ਪੱਕੇ ਹੱਥ ਪਾਏ ਨੇ। ਹਾਲਾਂਕਿ Bikram Majithia ਵੱਲੋਂ ਵਕੀਲ ਦੇ ਹੱਥ ਸੁਨੇਹਾ ਵੀ ਭੇਜਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਮੈਂ ਤਾਂ ਸਰ੍ਹਾਣੇ ਥੱਲੇ ਬਾਂਹ ਦੇ ਕੇ ਸੌਂਦਾ ਹਾਂ ਜੇਲ੍ਹ ਦੇ ਵਿੱਚ, ਲੇਕਿਨ ਕੁਝ ਮਹੀਨੇ ਰਹਿ ਗਏ ਨੇ, ਫਿਰ ਤੁਸੀਂ ਕਿਵੇਂ ਤੇ ਕਿੱਥੇ ਸੌਣਾ ਹੈ ਇਹ ਤੁਹਾਨੂੰ ਅਸੀਂ ਦੱਸਾਂਗੇ। ਯਾਨੀ ਕਿ ਜਿਹੜਾ ਚੈਲੰਜ ਅੱਜ Bikram Majithia ਨੇ ਜੇਲ੍ਹ ਦੇ ਵਿੱਚੋਂ ਕੀਤਾ ਹੈ, ਉਹੀ ਚੈਲੰਜ ਖਿੜੇ ਮੱਥੇ ਪ੍ਰਵਾਨ ਕੀਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਜਿਹੜੇ ਸਾਡੀਆਂ ਚੀਕਾਂ ਕਢਵਾਉਣ ਨੂੰ ਫਿਰਦੇ ਸੀ, ਅੱਜ ਉਹਨਾਂ ਦੀਆਂ ਚੀਕਾਂ ਵੀ ਪੈ ਰਹੀਆਂ ਨੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਅਤੇ ਉਹਨਾਂ ਦੀਆਂ ਚਰੜ ਭੁੰਡੀਆਂ ਵੀ ਉੱਡ ਰਹੀਆਂ ਨੇ। ਜਿਹੜੇ ਜਰਨੈਲਾਂ ਨੇ ਨਸ਼ਾ ਵੇਚਿਆ, ਉਹਨਾਂ ਵਾਸਤੇ ਮਾਫੀਨਾਮਾ ਨਹੀਂ, ਉਹਨਾਂ ਵਾਸਤੇ ਸਿਰਫ ਇੱਕੋ ਇੱਕ ਚੀਜ਼ ਹੈ, ਉਹ ਹੈ ਜੇਲ੍ਹ, ਲੰਮਾ ਸਮਾਂ ਬਿਤਾਉਣਾ ਪਵੇਗਾ। ਉਹਨਾਂ ਕਿਹਾ ਜਿਹੜੀ ਕਾਰਵਾਈ ਕਰਨੀ ਸੀ ਮੈਂ ਕਰ ਦਿੱਤੀ, ਬਾਕੀ ਕਾਰਵਾਈ ਮਾਨਯੋਗ ਅਦਾਲਤਾਂ ਕਰਨਗੀਆਂ, ਕਿਉਂਕਿ ਜਿਸ ਤਰ੍ਹਾਂ ਹੱਥ ਧੋ ਕੇ Bikram Majithia ਦੇ ਪਿੱਛੇ ਪੈ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਅਧਿਕਾਰੀ, ਪੰਜਾਬ ਪੁਲਿਸ ਅਤੇ ਜਿਹੜੇ ਸਰਕਾਰੀ ਵਕੀਲ ਨੇ, ਉਹਨਾਂ ਵੱਲੋਂ ਵੀ ਤੱਥਾਂ ਦੇ ਬੇਸ ਤੇ ਗੱਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ, ਵਿਜੀਲੈਂਸ ਬਿਊਰੋ ਵੱਲੋਂ ਸਾਰੇ ਸਬੂਤ ਸਾਨੂੰ ਮੁਹੱਈਆ ਕਰਵਾਏ ਗਏ ਨੇ, ਇੱਕ ਇੱਕ ਸਬੂਤ ਦਾ ਖੁਲਾਸਾ ਕਰਾਂਗੇ, ਯਾਨੀ ਕਿ ਜ਼ਮਾਨਤ ਮਿਲਣਾ ਬਹੁਤ ਮੁਸ਼ਕਲ ਹੋ ਜਾਵੇਗਾ 2 ਅਗਸਤ ਤੋਂ ਬਾਅਦ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ, ਕਿਉਂਕਿ ਫਰਜ਼ੀ ਕੰਪਨੀਆਂ ਦੇ ਵਿੱਚ, ਸ਼ੈਲ ਕੰਪਨੀਆਂ ਦੇ ਵਿੱਚ ਕਰੋੜਾਂ ਰੁਪਏ ਦਾ ਨਿਵੇਸ਼ ਹੋਇਆ ਹੈ, ਲੈਣ ਦੇਣ ਕੀਤਾ ਗਿਆ ਹੈ ਤੇ ਦਿੱਲੀ ਦੇ ਵਿੱਚ ਜਿਹੜਾ ਸੈਨਿਕ ਫਾਰਮ ਹੈ ਉਸ ਦੀ ਫੌਰੀ ਜਾਂਚ ਕਰਨ ਦੇ ਲਈ, ਛਾਪੇਮਾਰੀ ਦੇ ਲਈ ਟੀਮ ਜਿਹੜੀ ਹੈ ਦਿੱਲੀ ਰਵਾਨਾ ਹੋ ਚੁੱਕੀ ਹੈ। ਦਿੱਲੀ ਦੀ ਸਰਕਾਰ ਨੂੰ ਕੋਆਪਰੇਟ ਕਰਨਾ ਪਵੇਗਾ। ਜਿਹੜੀ ਵੀ ਸਟੇਟ ਦੇ ਵਿੱਚ, ਈਵਨ ਦੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਜ਼ਿਆਦਾ ਕੁਝ ਹਿਡਨ ਪ੍ਰਾਪਰਟੀਆਂ ਨੇ Bikramjit Singh Majithia ਦੀਆਂ, ਕੋਈ ਹਿਡਨ ਟਿਕਾਣੇ ਨੇ, ਉਹਨਾਂ ਤੇ ਵੀ ਆਉਣ ਵਾਲੇ ਦਿਨਾਂ 'ਚ ਛਾਪੇ ਮਾਰ ਕੇ ਵਿਜੀਲੈਂਸ ਵੱਲੋਂ ਖੁਲਾਸੇ ਕੀਤੇ ਜਾਣਗੇ। ਧੰਨਵਾਦ।